ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਅੱਜ ਆਪਾਂ ਬਣਾਵਾਂਗੇ ਪੁਦੀਨੇ ਤੇ ਅੰਬੀ ਦਾ ਬਹੁਤ ਹੀ ਜ਼ਿਆਦਾ ਟੇਸਟੀ ਸ਼ਰਬਤ ਜਾਂ ਫਿਰ ਜੂਸ ਵੀ ਕਹਿ ਸਕਦੇ ਹੋ। ਬਹੁਤ ਹੀ ਹਾਜ਼ਮੇਦਾਰ ਆ। ਜਿਨ੍ਹਾਂ ਦਾ ਫੈਟੀ ਲੀਵਰ ਆ ਜਾਂ ਫੈਟ ਜ਼ਿਆਦਾ, ਉਹਨਾਂ ਲਈ ਬਹੁਤ ਹੀ ਜ਼ਿਆਦਾ ਵਧੀਆ, ਜਾਂ ਫਿਰ ਅੰਦਰ ਗਰਮੀ ਆ, ਉਹਦੇ ਲਈ ਵੀ ਬਹੁਤ ਹੀ ਵਧੀਆ, ਜ਼ਿਆਦਾ ਠੰਡਕ ਪਹੁੰਚਾਉਂਦਾ ਹੈ ਤੇ ਐਂਟੀਆਕਸੀਡੈਂਟ ਜਿਹੜਾ ਜੂਸ ਬਣ ਕੇ ਤਿਆਰ ਹੁੰਦਾ ਇਹ। ਉਹਦੇ ਲਈ ਸਭ ਤੋਂ ਪਹਿਲਾਂ ਆਪਾਂ ਕੱਚੀਆਂ ਅੰਬੀਆਂ ਲੈ ਲਈਆਂ ਤੇ ਇਹਨਾਂ ਨੂੰ ਚੰਗੀ ਤਰ੍ਹਾਂ ਧੋ ਲਿਆ ਸੀਗਾ। ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਛਿੱਲ ਲਵਾਂਗੇ। ਅੱਜ ਕੱਲ੍ਹ ਇਹਨਾਂ ਦਾ ਜੂਸ ਜਾਂ ਫਿਰ ਤੁਸੀਂ ਪਾਣੀ ਬਣਾ ਕੇ ਪੀਓ, ਬਹੁਤ ਵਧੀਆ ਹੁੰਦਾ ਹੈ। ਇਸ ਟਾਈਮ ਤੇ ਨਾ ਤਾਂ ਇਹਨਾਂ ਦਾ ਅਚਾਰ ਬਣਦਾ ਹੈ ਤੇ ਨਾ ਹੀ ਇਹਨਾਂ ਦੇ ਜਿਹੜਾ ਚਟਨੀ ਵਗੈਰਾ ਬਣਦੀ ਹੈ, ਕਿਉਂਕਿ ਉਹ ਖਰਾਬ ਹੋ ਜਾਂਦੀ ਹੈ। ਹਜੇ ਇਹਨਾਂ 'ਚ ਜਾਲੀ ਨਹੀਂ ਪਈ। ਜਦੋਂ ਤੱਕ ਜਾਲੀ ਨਹੀਂ ਪੈਂਦੀ ਉਸ ਟਾਈਮ ਤੱਕ ਇਹਨਾਂ ਦਾ ਜਿਹੜਾ ਆਪਾਂ ਅਚਾਰ ਵਗੈਰਾ ਨਹੀਂ ਬਣਾ ਸਕਦੇ ਹੈਗੇ। ਇਹਨਾਂ ਨੂੰ ਆਪਾਂ ਛਿੱਲ ਲਿਆ। ਛਿੱਲਣ ਤੋਂ ਬਾਅਦ ਇਹਦੇ ਵਿੱਚੋਂ ਜਿਹੜੇ ਬੀਜ ਆ ਉਹ ਕੱਢ ਦੇਵਾਂਗੇ, ਗਿਟਕਾਂ ਹੈ ਜਿਹੜੀਆਂ ਉਹ ਕੱਢ ਦੇਵਾਂਗੇ, ਇਸ ਤਰ੍ਹਾਂ ਹਟਾ ਦੇਵਾਂਗੇ ਤੇ ਇਹਨੂੰ ਛੋਟੇ ਛੋਟੇ ਹਿੱਸਿਆਂ ਦੇ ਵਿੱਚ ਕੱਟ ਲਵਾਂਗੇ। ਦੂਜੀ ਸਾਈਡ ਤੇ ਮੈਂ ਥੋੜਾ ਜਿਹਾ ਪੁਦੀਨਾ ਹੈ ਜਿਹੜਾ ਉਹ ਵੀ ਲਿਆ ਹੈ। ਇਹਦੇ ਨਾਲ ਫਲੇਵਰ ਬਹੁਤ ਵਧੀਆ ਹੁੰਦਾ ਹੈ ਤੇ ਗਰਮੀ ਦੇ ਵਿੱਚ ਹਾਜ਼ਮੇਦਾਰ ਹੁੰਦਾ ਤੇ ਠੰਡਾ ਵੀ ਹੁੰਦਾ ਹੈ। ਪੁਦੀਨਾ ਤਾਂ ਜਿਹੜਾ ਜ਼ਰੂਰ ਪੀਣਾ ਚਾਹੀਦਾ ਹੈ। ਸਵੇਰੇ ਉੱਠ ਕੇ ਤੁਸੀਂ ਪੁਦੀਨੇ ਦੇ ਪੱਤੇ ਵੀ ਚਬਾ ਸਕਦੇ ਹੋ, ਉਹ ਵੀ ਸਿਹਤ ਲਈ ਬਹੁਤ ਹੀ ਵਧੀਆ ਹੁੰਦੇ ਨੇ। ਹੁਣ ਸਵਾਦ ਅਨੁਸਾਰ ਇਹਦੇ ਵਿੱਚ ਕਾਲਾ ਨੂਣ ਆ ਜਿਹੜਾ ਉਹ ਐਡ ਕਰ ਦੇਵਾਂਗੇ। ਕੋਈ ਵੀ ਜੂਸ ਵਗੈਰਾ ਬਣਾਓ, ਕਾਲਾ ਨੂਣ ਆ ਜਿਹੜਾ ਜ਼ਰੂਰ ਪਾਓ, ਹਾਜ਼ਮੇਦਾਰ ਹੁੰਦਾ ਹੈ। ਦੂਜੀ ਸਾਈਡ ਤੇ ਆਪਾਂ ਥੋੜ੍ਹੀਆਂ ਜਿਹੀਆਂ ਕਾਲੀਆਂ ਮਿਰਚਾਂ ਪਾਵਾਂਗੇ ਤੇ ਸਵਾਦ ਅਨੁਸਾਰ ਆ ਜਿਹੜਾ ਸਾਦਾ ਨੂਣ ਪਾ ਲਵਾਂਗੇ। ਆਪਾਂ ਇਹਦੇ ਵਿੱਚ ਮਸਾਲੇ ਬਹੁਤ ਘੱਟ ਰੱਖਿਆ ਤੇ ਤਾਂ ਵੀ ਬਹੁਤ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੋਊਗਾ। ਟੇਸਟ ਨੂੰ ਬੈਲੈਂਸ ਕਰਨ ਲਈ ਆਪਾਂ ਜਿਹੜੀ ਚੀਨੀ ਪਾਈ ਆ, 2 ਤੋਂ 3 ਚਮਚ ਚੀਨੀ ਦੇ ਆਪਾਂ ਪਾ ਲਵਾਂਗੇ। ਤੁਸੀਂ ਚਾਹੋ ਇਹਨੂੰ ਹੋਰ ਵੀ ਹੈਲਦੀ ਬਣਾਉਣਾ ਚਾਹੁੰਦੇ ਹੋ, ਮਿਸ਼ਰੀ ਵੀ ਪਾ ਸਕਦੇ ਹੋ। ਜੇ ਤਿੱਖਾ ਬਣਾਉਣਾ ਚਾਹੁੰਦੇ ਹੋ ਤਾਂ ਹਰੀ ਮਿਰਚ ਵੀ ਪਾ ਸਕਦੇ ਹੋ। ਬੱਚਿਆਂ ਨੇ ਵੀ ਪੀਣਾ ਸੀ, ਇਸ ਲਈ ਹਰੀ ਮਿਰਚ ਮੈਂ ਨਹੀਂ ਪਾਈ ਹੈਗੀ। 1.5 ਕੁ ਗਲਾਸ ਆ ਠੰਡਾ ਪਾਣੀ ਲੈ ਲਿਆ। ਪਹਿਲਾਂ ਆਪਾਂ ਇਹਨੂੰ ਗ੍ਰਾਈਂਡ ਕਰ ਲਵਾਂਗੇ। ਪਾਣੀ ਤੁਸੀਂ ਜਿਹੜਾ ਬਾਅਦ ਦੇ ਵਿੱਚ ਲੋੜ ਅਨੁਸਾਰ ਹੋਰ ਵੀ ਐਡ ਕਰ ਸਕਦੇ ਹੋ। ਤੇ ਇਸ ਤਰ੍ਹਾਂ ਇਹ ਬਣ ਕੇ ਤਿਆਰ ਹੋ ਗਿਆ। ਤੁਸੀਂ ਚਾਹੋ ਇਹਨੂੰ ਰੇਸ਼ੇ ਦੇ ਨਾਲ ਵੀ ਪੀ ਸਕਦੇ ਹੋ, ਪਰ ਇੱਦਾਂ ਪੀ ਨਹੀਂ ਹੋਣਾ ਹੈਗਾ। ਤੁਸੀਂ ਇਹਨੂੰ ਛਾਣ ਲਓ ਤੇ ਜਿਹੜਾ ਬਚਿਆ ਕੁਚਿਆ ਚੂਰਾ ਜਾਂ ਬਚਿਆ ਹੈ ਉੱਪਰ, ਇਹਨੂੰ ਤੁਸੀਂ ਚਟਨੀ 'ਚ ਵੀ ਆ ਜਿਹੜਾ ਯੂਜ਼ ਕਰ ਸਕਦੇ ਹੋ ਜਾਂ ਫਿਰ ਤੁਸੀਂ ਇਹਨੂੰ ਆਟੇ ਦੇ ਵਿੱਚ ਵੀ ਗੁੰਨ ਸਕਦੇ ਹੋ। ਬਹੁਤ ਵਧੀਆ ਟੇਸਟੀ ਪਰਾਂਠੇ ਬਣ ਕੇ ਤਿਆਰ ਹੁੰਦੇ ਨੇਗੇ। ਇਹ ਜੂਸ ਆਪਣਾ ਬਿਲਕੁਲ ਬਣ ਕੇ ਤਿਆਰ ਹੋ ਗਿਆ ਤੇ ਇਹਨੂੰ ਆਪਾਂ ਛਾਣ ਲਿਆ ਏ। ਇਹਦੇ ਵਿੱਚ ਆਪਾਂ ਥੋੜਾ ਜਿਹਾ ਜਿਹੜਾ ਨਿੰਬੂ ਨਿਚੋੜ ਦੇਵਾਂਗੇ। ਵੈਸੇ ਤਾਂ ਇਹ ਖੱਟਾ ਹੀ ਹੁੰਦਾ ਹੈ, ਪਰ ਨਿੰਬੂ ਨਿਚੋੜਨ ਨਾਲ ਇਹਦਾ ਟੇਸਟ ਆ ਜਿਹੜਾ ਫਲੇਵਰ ਆ ਹੋਰ ਵੀ ਡਿਵੈਲਪ ਹੋ ਜਾਂਦਾ, ਹੋਰ ਵੀ ਵਧੀਆ ਬਣ ਕੇ ਤਿਆਰ ਹੁੰਦਾ ਹੈ। ਇਸ ਤਰ੍ਹਾਂ ਦਾ ਇਹ ਕਲਰ ਬਣ ਕੇ ਤਿਆਰ ਹੋਇਆ। ਜਿੰਨਾ ਜ਼ਿਆਦਾ ਪੁਦੀਨਾ ਰੱਖੋਗੇ, ਰੰਗ ਓਨਾ ਹੀ ਡਾਰਕ ਹੋਊਗਾ। ਤੁਸੀਂ ਚਾਹੋ ਅੰਬੀ ਦੇ ਛਿਲਕੇ ਸਮੇਤ ਵੀ ਹੈ ਜਿਹੜਾ ਇਹਨੂੰ ਗ੍ਰਾਈਂਡ ਕਰ ਸਕਦੇ ਹੋ, ਪਰ ਉਹਦੇ ਨਾਲ ਕੀ ਹੁੰਦਾ ਹੈ, ਥੋੜਾ ਜਿਹਾ ਕਸੈਲਾ ਜਿਹੜਾ ਟੇਸਟ ਆਉਂਦਾ ਹੈ। ਤੁਸੀਂ ਚਾਹੋ ਇਹਨੂੰ ਚਟਪਟਾ ਜਿਹਾ ਬਣਾਉਣਾ ਹੈ, ਚਾਟ ਮਸਾਲਾ ਵੀ ਐਡ ਕਰ ਸਕਦੇ ਹੋ। ਆਪਾਂ ਗਲਾਸਾਂ ਦੇ ਵਿੱਚ ਬਰਫ਼ ਪਾ ਲਈ ਆ ਤੇ ਇਹਨੂੰ ਆ ਜਿਹੜਾ ਸਰਵ ਕਰ ਲਵਾਂਗੇ। ਠੰਡਾ ਠੰਡਾ ਬਹੁਤ ਹੀ ਜ਼ਿਆਦਾ ਟੇਸਟੀ ਲੱਗਦਾ ਹੈ। ਉੱਪਰ ਪਾ ਲਵਾਂਗੇ ਆਪਾਂ ਪੁਦੀਨੇ ਦੇ ਪੱਤੇ ਤੇ ਪਾ ਲਵਾਂਗੇ ਨਾਲ ਹੀ ਆਪਾਂ ਨਿੰਬੂ ਕੱਟੇ ਹੋਏ। ਇਸ ਤਰ੍ਹਾਂ ਬਿਲਕੁਲ ਬਾਜ਼ਾਰ ਵਰਗਾ ਤੁਹਾਨੂੰ ਲੱਗੂਗਾ ਦੇਖਣ ਨੂੰ ਤੇ ਪੀਣ ਨੂੰ ਤਾਂ ਟੇਸਟੀ ਹੈਗਾ ਹੀ ਹੈਗਾ ਏ। ਤੇ ਇਸ ਤਰ੍ਹਾਂ ਆਪਾਂ ਕਿਹੜਾ ਬਾਜ਼ਾਰ ਨਾਲੋਂ ਘੱਟ ਆ। ਇਸ ਤਰ੍ਹਾਂ ਆਪਾਂ ਸਜਾ ਲਿਆ ਹੈ ਇਹਨੂੰ ਦੋਨੋਂ ਸਾਈਡਾਂ ਤੋਂ।
ਟੇਸਟੀ ਤੇ ਹੈਲਦੀ, ਗਰਮੀ ਤੋਂ ਰਾਹਤ ਦੇਣ ਵਾਲਾ ਆਪਣਾ ਜਿਹੜਾ ਅੰਬੀ ਦਾ ਸ਼ਰਬਤ ਜਾਂ ਫਿਰ ਤੁਸੀਂ ਜੂਸ ਵੀ ਕਹਿ ਸਕਦੇ ਹੋ, ਬਣ ਕੇ ਤਿਆਰ ਆ। ਜੇ ਵੀਡੀਓ ਚੰਗੀ ਲੱਗੇ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਜਿਹੜਾ ਸਬਸਕ੍ਰਾਈਬ ਕਰ ਲਓ, ਨਾਲ ਦੀ ਨਾਲ ਘੰਟੀ ਵਾਲਾ ਬਟਨ ਦਬਾ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। Thank you ਜੀ, ਮਿਲਾਂਗੇ ਕਿਸੇ ਨਵੀਂ ਰੈਸਪੀ ਦੇ ਵਿੱਚ, ਨਵੀਂ ਵੀਡੀਓ ਦੇ ਵਿੱਚ।